ਕੈਟਾਫਿਲ ਦਾ, ਤੇ ਇੱਕ ਕਲੀਨਜ਼ਰ ਵੀ ਹੈ, ਮਤਲਬ ਜੈਂਟਲ ਸਕਿਨ ਕਲੀਨਜ਼ਰ ਵੀ ਹੈ ਇਹ। ਸਕਰਬ ਮੈਂ ਇਹ ਵਾਲਾ ਯੂਜ਼ ਕਰ ਰਹੀ ਹਾਂ, Doctor Batra's Pro Plus Insta Glow Facial Scrub। Hello everyone, welcome to back our YouTube channel Mister and Missus Gill। ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਔਰ ਅੱਜ ਮੈਂ ਪੂਰੇ ਦਿਨ ਬਲੌਗਿੰਗ ਨਹੀਂ ਕੀਤੀ ਹੈਗੀ ਕਿਉਂਕਿ ਹੁਣ ਟਾਈਮ ਹੋ ਗਿਆ ਸਾਢੇ ਛੇ ਦਾ ਤੇ ਮੈਂ ਹੁਣੇ ਉੱਪਰ ਆਈ ਸੀਗੀ ਤੇ ਪੂਰੇ ਦਿਨ ਬਲੌਗਿੰਗ ਨਹੀਂ ਕੀਤੀ ਕਿਉਂਕਿ ਪਹਿਲਾਂ ਹੀ ਆਪਣੇ ਥੋੜੇ ਜਿਹੇ ਬਲੌਗ ਪਿੱਛੇ ਚੱਲ ਰਹੇ ਨੇ ਤੇ ਮੈਂ ਕਿਹਾ ਚਲੋ ਉਹੀ ਪਹਿਲਾਂ ਅਪਲੋਡ ਕਰਦੇ ਹਾਂ। ਤੇ ਬਾਕੀ ਅੱਜ ਮੇਰੇ ਕੋਲ ਕੁਝ ਕਰਨ ਲਈ ਹੈ ਵੀ ਨਹੀਂ ਸੀ, ਮੈਂ ਸਾਰਾ ਦਿਨ ਫੇਰ ਅੱਜ ਸੁੱਤੀ ਹੀ ਆ ਤਾਂ ਕਰਕੇ। ਸੋ ਹੁਣ ਮੈਂ ਸੋਚਿਆ ਕਿ ਮੈਂ ਚਲੋ ਥੋੜੀ ਜਿਹੀ ਵੀਡੀਓ ਬਣਾਉਣੀ ਆ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਿੱਦਾਂ ਪਟਨਾ ਸਾਹਿਬ ਵਗੈਰਾ ਵਾਲੀ ਸਾਈਡ ਜਾਣ ਕਰਕੇ ਬਿਹਾਰ ਵਾਲੀ ਸਾਈਡ ਗਏ ਸੀਗੇ, ਉਧਰ ਗਰਮੀ ਕੁਝ ਇਦਾਂ ਦੀ ਸੀ, ਮਤਲਬ ਹੈਗੀ ਤਾਂ ਆਪਣੇ ਵਾਂਗ ਸੇਮ ਹੀ ਸੀ ਗਰਮੀ ਇੰਨੀ ਜ਼ਿਆਦਾ, ਬਟ ਫਿਰ ਵੀ ਮੇਰੇ ਫੇਸ ਤੇ ਮਤਲਬ ਬਾਹਰ ਨਿਕਲਣ ਕਰਕੇ ਨਾ ਬਹੁਤ ਜ਼ਿਆਦਾ ਟੈਨ ਹੋ ਗਈ ਆ ਫੇਸ ਦੇ ਉੱਪਰ। ਤੇ ਮੈਂ ਸੋਚਿਆ ਕਿ ਹੁਣ ਥੋੜੀ ਸਕਰਬਿੰਗ ਵਗੈਰਾ ਕਰਕੇ ਥੋੜਾ ਜਿਹਾ ਆਪਾਂ ਕੇਅਰ ਜੀ ਕਰਕੇ ਫੇਸ ਦੀ ਤੇ ਸਾਰੀ ਟੈਨ ਆ ਜਿਹੜੀ ਉਹ ਰਿਮੂਵ ਕਰੀਏ। ਤੇ ਇਸ ਲਈ ਫਿਰ ਮੈਂ ਸੋਚਿਆ ਕਿ ਚਲੋ ਇੱਕ ਵੀਡੀਓ ਵੀ ਬਣਾਉਂਦੇ ਆ ਨਾਲ ਦੀ ਨਾਲ ਤੇ ਤੁਹਾਨੂੰ ਵੀ ਦੱਸਦੇ ਆ ਕਿ ਆਪਾਂ ਘਰ ਦੇ ਵਿੱਚ ਹੀ ਕਿੱਦਾਂ ਆਪਣੇ ਫੇਸ ਦੀ ਜਿਹੜੀ ਟੈਨ ਆ ਉਹਨੂੰ ਰਿਮੂਵ ਕਰ ਸਕਦੇ ਆ, ਮਤਲਬ ਜ਼ਿਆਦਾ ਐਕਸਪੈਂਸਿਵ ਫੇਸ਼ੀਅਲ ਵਗੈਰਾ ਦੀ ਲੋੜ ਨਹੀਂ ਪੈਂਦੀ। ਵੈਸੇ ਮੈਂ ਕਰਵਾਇਆ ਹੁਣ ਜੋ ਮਰਾਈਕਲ ਫੇਸ਼ੀਅਲ ਕਰਵਾਇਆ ਉਹ ਕਾਫੀ ਐਕਸਪੈਂਸਿਵ ਪਿਆ ਮੈਨੂੰ, ਬਟ ਵਨ ਟਾਈਮ ਕਰਵਾਇਆ ਆ ਤੇ ਉਸ ਦਾ ਰਿਜ਼ਲਟ ਹੁਣ ਮੈਨੂੰ ਕਾਫੀ ਸਾਲਾਂ ਤੱਕ ਰਹਿਣਾ ਆ। Then ਫਿਰ ਉਸ ਤੋਂ ਬਾਅਦ ਆਪਾਂ ਮਤਲਬ ਘਰੇ ਹੀ ਆਪਣੇ ਫੇਸ ਦੀ ਕੇਅਰ ਕਰ ਸਕਦੇ ਹਾਂ। ਵਨ ਮੰਥ ਦੀ ਉਹਦੀ ਜ਼ਿਆਦਾ ਕੇਅਰ ਹੁੰਦੀ ਹੈ, ਉਸ ਤੋਂ ਬਾਅਦ ਨਾਰਮਲੀ ਤੁਸੀਂ ਅਗਰ ਫੇਸ਼ੀਅਲ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਵੀ ਸਕਦੇ ਹੋ, ਇਦਾਂ ਦੀ ਕੋਈ ਉਹ ਨਹੀਂ ਹੁੰਦੀ ਉਹਦੇ ਵਿੱਚ। ਬਾਕੀ ਮੈਂ ਹਜੇ ਮਤਲਬ ਮੈਨੂੰ ਕਰਵਾਏ ਨੂੰ ਦੋ ਮੰਥ ਹੋ ਗਿਆ ਤਕਰੀਬਨ, ਤੇ ਔਰ ਉਹਦੇ ਉੱਪਰ ਮੈਂ ਇੱਕ ਵੀਡੀਓ ਅਲੱਗ ਤੋਂ ਬਣਾਉਂਗੀ, ਥੋੜੇ ਜਿਹੇ ਹੋਰ ਮੰਥ ਲੰਘੇ ਤੋਂ, ਜੂਨ ਤੋਂ ਬਾਅਦ ਬਣਾਵਾਂਗੇ ਆਪਾਂ ਉਹਦੇ ਤੇ ਵੀਡੀਓ ਇੱਕ ਅਲੱਗ ਤੋਂ ਕਿ ਕੀ ਕੀ ਉਹਦਾ ਮਤਲਬ ਕੀ ਰਿਜ਼ਲਟ ਆ, ਕਿੱਦਾਂ ਦਾ ਹੈ, ਜੋ ਵੀ ਉਹਦੇ ਵਿੱਚ ਮਤਲਬ ਤੁਹਾਨੂੰ ਸਾਵਧਾਨੀਆਂ ਵਰਤਣੇ ਪੈਂਦੀਆਂ ਕੀ ਕੀ ਨੇ, ਉਹ ਸਾਰੀਆਂ ਅਲੱਗ ਤੋਂ ਵੀਡੀਓ ਬਣਾਵਾਂਗੇ। ਫਿਲਹਾਲ ਮੈਂ ਬਸ ਹੁਣ ਲੱਗੀ ਹਾਂ ਆਪਣੇ ਫੇਸ ਦੀ ਥੋੜੀ ਜੀ ਕੇਅਰ ਕਰਨ ਦੇ ਲਈ ਤੇ ਥੋੜਾ ਜਿਹਾ ਇਹਨੂੰ ਸੈੱਟ ਕਰਦੇ ਹਾਂ ਕਿਉਂਕਿ ਬਹੁਤ ਜ਼ਿਆਦਾ ਟੈਨ ਹੋਈ ਹੋਈ ਹੈ ਜੋ ਮੈਨੂੰ ਫੀਲ ਹੋ ਰਹੀ ਹੈ ਆਪਣੇ ਫੇਸ ਦੇ ਉੱਪਰ, ਕਿਉਂਕਿ ਪਹਿਲੀ ਵੀਡੀਓਜ਼ ਦੇ ਵਿੱਚ ਦੇਖਿਆ ਤੁਸੀਂ ਮੇਰਾ ਫੇਸ ਦਾ ਕਲਰ ਵੀ ਬਹੁਤ ਚੇਂਜ ਹੋ ਗਿਆ ਪਹਿਲਾਂ ਨਾਲੋਂ। ਇਸ ਲਈ ਮੈਂ ਸੋਚਿਆ ਕਿ ਇੱਕ ਵਾਰ ਆਪਾਂ ਸਕਰਬਿੰਗ ਵਗੈਰਾ ਕਰਕੇ ਸਾਰੀ ਟੈਨ ਆ ਜਿਹੜੀ ਉਹਨੂੰ ਰਿਮੂਵ ਕਰਦੇ ਹਾਂ। ਸੋ ਚਲੋ ਜੀ ਦੱਸਦੇ ਹਾਂ ਨਾਲ ਦੀ ਨਾਲ ਤੁਹਾਨੂੰ ਵੀ ਸਟੈਪ। ਸਭ ਤੋਂ ਪਹਿਲਾਂ ਤਾਂ ਆਪਾਂ ਆ ਗਏ ਆਪਣੀ ਨਾਈਟ ਦੀ ਯੂਨੀਫਾਰਮ ਦੇ ਵਿੱਚ ਤੇ ਹੁਣ ਆਪਾਂ ਇੱਕ ਵੈਟ ਵਾਈਪਸ ਲੈ ਕੇ ਪਹਿਲਾਂ ਜੋ ਵੀ ਮੇਕਅਪ ਆਪਣੇ ਫੇਸ ਤੇ ਹੋਏਗਾ ਉਹਨੂੰ ਰਿਮੂਵ ਕਰਦੇ ਹਾਂ। ਮੇਰੇ ਫੇਸ ਤੇ ਤਾਂ ਸਿਰਫ ਲਿਪਸਟਿਕ ਔਰ ਆਈਬ੍ਰੋ ਪਾਊਡਰ ਹੁੰਦਾ ਹੈ, ਹੋਰ ਕੁਝ ਵੀ ਨਹੀਂ। ਬਾਕੀ ਤਾਂ ਆਪਾਂ ਸਨ ਕਰੀਮ ਹੀ ਯੂਜ਼ ਕਰਦੇ ਹਾਂ। ਤੇ ਪਹਿਲਾਂ ਜੋ ਵੀ ਹੈ ਆਪਾਂ ਅੱਛੀ ਤਰ੍ਹਾਂ ਕਲੀਨ ਕਰ ਦਿੰਦੇ ਹਾਂ ਆਪਣੇ ਫੇਸ ਤੋਂ।
ਲਓ ਜੀ, ਸਾਰਾ ਫੇਸ ਤੋਂ ਆਪਾਂ ਆਪਣਾ ਲਿਪਸਟਿਕ ਵਗੈਰਾ ਜੋ ਵੀ ਸੀਗਾ, ਸਾਰਾ ਮੇਕਅਪ ਜੋ ਵੀ ਹੈਗਾ ਤੁਹਾਡਾ ਲੱਗਿਆ ਹੋਊਗਾ, ਉਹਨੂੰ ਆਪਾਂ ਕਰ ਦੇਣਾ ਰਿਮੂਵ। Then ਹੁਣ ਵਧੀਆ ਜਿਹਾ ਕਲੀਨਜ਼ਰ ਲੈ ਕੇ ਆਪਾਂ ਪਹਿਲਾਂ ਫੇਸ ਨੂੰ ਆਪਣੇ ਕਲੀਨ ਕਰਨਾ ਹੈ ਅੱਛੀ ਤਰ੍ਹਾਂ। ਅਗਰ ਕਲੀਨਜ਼ਰ ਨਹੀਂ ਵੀ ਹੈਗਾ, ਤੁਸੀਂ ਰੈਗੂਲਰਲੀ ਜੋ ਵੀ ਫੇਸ ਵਾਸ਼ ਆਪਣਾ ਯੂਜ਼ ਕਰਦੇ ਹੋ, ਉਹਦੇ ਨਾਲ ਆਪਾਂ ਕਲੀਨ ਕਰ ਸਕਦੇ ਹਾਂ ਫੇਸ ਨੂੰ। ਤੇ ਮੈਂ ਦਿਖਾਉਂਦੀ ਹਾਂ ਤੁਹਾਨੂੰ ਕਿ ਮੈਂ ਕਿਹੜਾ ਯੂਜ਼ ਕਰਦੀ ਹਾਂ। ਮੈਂ ਯੂਜ਼ ਕਰਦੀ ਹਾਂ ਜੀ ਇਹ ਵਾਲਾ ਕੈਟਾਫਿਲ ਦਾ, ਤੇ ਇਹ ਕਲੀਨਜ਼ਰ ਵੀ ਹੈ, ਮਤਲਬ ਜੈਂਟਲ ਸਕਿਨ ਕਲੀਨਜ਼ਰ ਵੀ ਹੈ ਇਹ, ਤੇ ਮੈਂ ਡੇਲੀ ਫੇਸ ਵਾਸ਼ ਵੀ ਇਹਦੇ ਨਾਲ ਹੀ ਕਰਦੀ ਹਾਂ। ਕਾਫੀ ਅੱਛਾ ਆ, ਇਹਦੇ ਵਿੱਚ ਮਤਲਬ ਹੈਗਾ ਆ ਵਿਟਾਮਿਨ B five, B three ਸਾਰੇ ਹੈਗੇ ਆ, ਮਤਲਬ ਹਾਈਡਰੇਟ ਰੱਖਦਾ ਆਪਣੀ ਸਕਿਨ ਨੂੰ। ਮਤਲਬ ਜਿੱਦਾਂ ਹੁਣ ਸੂਰਜ ਦੇ ਵਿੱਚ ਹਾਈਡਰੇਟ ਹੋਣੀ ਸਕਿਨ ਬਹੁਤ ਜ਼ਰੂਰੀ ਆ, ਤੇ ਪੂਰੀ ਤਰ੍ਹਾਂ ਹਾਈਡਰੇਟ ਰੱਖਦਾ ਆ। ਇਹ ਮੈਨੂੰ ਇੰਨਾ ਕੁ ਪੈ ਜਾਂਦਾ ਹੁੰਦਾ, ਨੀਅਰ ਅਬਾਊਟ ਤਿੰਨ ਸੌ ਅੱਸੀ ਦੇ ਤਕਰੀਬਨ ਪੈ ਜਾਂਦਾ, ਤੇ ਇਹ ਡੇਢ ਤੋਂ ਦੋ ਮਹੀਨੇ ਮੇਰਾ ਆਰਾਮ ਨਾਲ ਚਲਿਆ ਜਾਂਦਾ ਹੈ। ਸੋ ਚਲੋ ਜੀ, ਹੁਣ ਇਹਦੇ ਨਾਲ ਆਪਾਂ ਆਪਣਾ ਫੇਸ ਚੰਗੀ ਤਰ੍ਹਾਂ ਕਲੀਨ ਕਰੀਏ। ਲਓ ਜੀ, ਫੇਸ ਨੂੰ ਆਪਾਂ ਕਲੀਨ ਕਰ ਲਿਆ ਚੰਗੀ ਤਰ੍ਹਾਂ ਕਲੀਨਜ਼ਰ ਦੇ ਨਾਲ, ਤੇ ਉਹਦੇ ਨਾਲ ਹੀ ਕਾਫੀ ਚਮਕ ਆ ਜਾਂਦੀ ਹੈ ਫੇਸ ਦੇ ਉੱਪਰ। ਤੇ ਹੁਣ ਆਪਾਂ ਯੂਜ਼ ਕਰਾਂਗੇ ਸਕਰਬ, ਤੇ ਸਕਰਬ ਮੈਂ ਕਿਹੜਾ ਯੂਜ਼ ਕਰ ਰਹੀ ਹਾਂ ਤੇ ਉਹ ਤੁਹਾਨੂੰ ਦਿਖਾਉਣੀ ਆ। ਸਕਰਬ ਮੈਂ ਇਹ ਵਾਲਾ ਯੂਜ਼ ਕਰ ਰਹੀ ਹਾਂ, Doctor Batra's Pro Plus Insta Glow facial scrub। ਤੇ ਇਹ ਮਤਲਬ ਲੁਧਿਆਣੇ ਦੀ ਡਾਕਟਰ ਨੇ, ਡਾਕਟਰ ਬੱਤਰਾ, ਤੇ ਮੈਂ ਉਹਨਾਂ ਤੋਂ ਲਿਆ ਸੀਗਾ, ਕਿਉਂਕਿ ਮੈਂ ਉਹਨਾਂ ਦੇ ਪਹਿਲਾਂ ਪ੍ਰੋਡਕਟ ਵੀ ਯੂਜ਼ ਕੀਤੇ ਆ। ਔਰ ਸਕਰਬ ਮੇਰੇ ਕੋਲ ਹਜੇ ਕਾਫੀ ਸਾਰਾ ਪਿਆ ਸੀ, ਮੈਂ ਜ਼ਿਆਦਾ ਯੂਜ਼ ਨਹੀਂ ਕੀਤਾ ਸੀਗਾ ਫੇਸ ਤੇ। ਤੇ ਆਪਾਂ ਅੱਜ ਇਹਦੇ ਨਾਲ ਹੀ ਸਕਰਬਿੰਗ ਕਰਾਂਗੇ ਫੇਸ ਦੇ ਉੱਪਰ। ਸਕਰਬ ਨੂੰ ਆਪਾਂ ਇਦਾਂ ਫੇਸ ਤੇ ਅਪਲਾਈ ਕਰ ਲਿਆ, ਤੇ ਹੁਣ ਥੋੜੇ ਜਿਹੇ ਗਿੱਲੇ ਹੱਥ ਕਰਕੇ, ਮਤਲਬ ਹੱਥਾਂ ਤੇ ਪਾਣੀ ਲੈ ਕੇ ਤੇ ਬਿਲਕੁਲ ਹਲਕੇ ਹੱਥਾਂ ਨਾਲ ਮਸਾਜ ਕਰਨੀ ਆ, ਕੋਈ ਆਪਾਂ ਫੇਸ ਨੂੰ ਰਗੜਨਾ ਨਹੀਂ ਹੈਗਾ। ਤੇ ਕਿਉਂਕਿ ਅਗਰ ਆਪਾਂ ਫੇਸ ਨੂੰ ਰਗੜਾਂਗੇ ਤਾਂ ਆਪਣਾ ਫੇਸ ਆ ਜਿਹੜਾ ਉਹ ਰੈੱਡ ਰੈੱਡ ਹੋ ਜਾਣਾ ਸਾਰਾ। ਬਿਲਕੁਲ ਹਲਕੇ ਹੱਥਾਂ ਨਾਲ। ਤੇ ਸਕਰਬ ਹਮੇਸ਼ਾ ਮੇਰੇ ਹਿਸਾਬ ਨਾਲ ਉਹ ਯੂਜ਼ ਕਰੋ ਜਿਹਦੇ ਵਿੱਚ ਮਤਲਬ ਜੋ ਦਾਣੇ ਜਿਹੇ ਹੁੰਦੇ ਆ ਨਾ, ਕਾਫੀ ਮਤਲਬ ਛੋਟੇ ਛੋਟੇ ਹੋਣ ਤੇ ਥੋੜੇ ਜਿਹੇ ਘੱਟ ਹੀ ਹੋਣ, ਉਹ ਯੂਜ਼ ਕਰੋ। ਜ਼ਿਆਦਾ ਹਾਰਡ ਵਾਲਾ ਸਕਰਬ ਯੂਜ਼ ਨਹੀਂ ਕਰਨਾ ਚਾਹੀਦਾ ਹੈਗਾ। ਮੋਸਟਲੀ ਤਾਂ ਫਰੂਟਸ ਵਾਲੇ ਨੂੰ ਹੀ ਉਹ ਕਰਿਆ ਕਰੋ, ਜਾਂ ਫਿਰ ਜਿਹੜੇ ਡਾਕਟਰਸ ਹੁੰਦੇ ਆ ਸਕਿਨ ਵਾਲੇ, ਉਹਨਾਂ ਦਾ
ਜੋ ਵੀ ਹੁੰਦਾ ਦਿੱਤਾ ਹੋਇਆ ਜਾਂ ਉਹ ਲਿਖਦੇ ਆ, ਉਹ ਵਾਲੇ ਪ੍ਰੋਡਕਟ ਹੀ ਯੂਜ਼ ਕਰੋ ਫੇਸ ਦੇ ਉੱਪਰ। ਜੋ ਮਤਲਬ ਮੈਂ ਇੰਨੇ ਸਾਲਾਂ ਦੇ ਵਿੱਚ ਆਪਦਾ ਰਿਜ਼ਲਟ ਕੱਢਿਆ, ਉਹ ਦੱਸ ਰਹੀ ਹਾਂ।
ਲਓ ਜੀ, ਫੇਸ ਤੇ ਆਪਾਂ ਨੇ ਸਕਰਬ ਵੀ ਕਰ ਲਿਆ ਹੈ ਤੇ ਸਕਰਬ ਕਰਨ ਤੋਂ ਬਾਅਦ ਆਪਣੇ ਮੋਸਟਲੀ ਇੱਥੇ ਜਿਹੜੇ ਮਤਲਬ ਹੇਅਰ ਹੁੰਦੇ, ਫੇਸ਼ੀਅਲ ਹੇਅਰ ਕਹਿ ਦਿੰਦੇ ਆ ਜਿਨ੍ਹਾਂ ਨੂੰ ਆਪਾਂ, ਉਹ ਆ ਜਾਂਦੇ ਆ, ਗਰੋਥ ਹੋ ਜਾਂਦੀ ਆ ਉਹਨਾਂ ਦੀ। ਤੇ ਮੋਸਟਲੀ ਇਹ ਲੇਡੀਜ਼ ਦੇ ਵਿੱਚ ਹੁੰਦੀ ਆ ਹਾਰਮੋਨਸ ਦੀ ਵਜ੍ਹਾ ਨਾਲ। ਹਾਰਮੋਨਸ ਜਦੋਂ ਆਪਣੇ ਇੰਬੈਲੈਂਸ ਹੋ ਜਾਂਦੇ ਆ ਤਾਂ ਉਹਦੀ ਵਜ੍ਹਾ ਨਾਲ ਆਪਣੇ ਕਾਫੀ ਸਾਰੇ ਹੇਅਰਸ ਆ ਜਾਂਦੇ ਨੇ। ਤੇ ਕਦੇ ਵੀ ਭੁੱਲ ਕੇ ਵੀ ਇਹਨਾਂ ਹੇਅਰਸ ਤੇ ਵੈਕਸ ਤਾਂ ਨਾ ਹੀ ਕਰਵਾਓ, ਕਿਉਂਕਿ ਜਦੋਂ ਤੁਸੀਂ ਖੁਦ ਸੋਚੋ ਵੈਕਸ ਕਰਦੇ ਆ ਤੇ ਉਹ ਖਿੱਚਦੇ ਆ, ਜੋ ਚਾਹੇ ਉਹ ਵੀਨ ਵੈਕਸ ਹੈ, ਉਹਨੂੰ ਖਿੱਚਦੇ ਆ ਤਾਂ ਆਪਣੀ ਜਿਹੜੀ ਸਕਿਨ ਹੈ ਬਹੁਤ ਸੈਂਸਿਟਿਵ ਹੁੰਦੀ ਆ ਤੇ ਇਹ ਮਤਲਬ ਜਿੱਦਾਂ ਜਿੱਦਾਂ ਆਪਣੀ ਏਜ ਹੋਈ ਜਾਣੀ ਹੈ ਇਹਨੇ ਲਚਕਣ ਲੱਗ ਜਾਣਾ, ਨੀਚੇ ਨੂੰ ਢਿੱਲ ਪੈ ਜਾਂਦੀ ਹੈ ਸਕਿਨ ਦੇ ਵਿੱਚ। ਸੋ ਉਹਦੇ ਲਈ ਵੈਕਸ ਤਾਂ ਕਦੇ ਵੀ ਨਾ ਕਰਵਾਓ। ਤੇ ਸੈਕਿੰਡ ਨੰਬਰ ਤੇ ਆ ਗਈ ਲੇਜ਼ਰ। ਲੇਜ਼ਰ ਦੇ ਲਈ ਹਜੇ ਮੈਂ ਕੁਝ ਕਹਿ ਨਹੀਂ ਸਕਦੀ, ਕਿਉਂਕਿ ਲੇਜ਼ਰ ਤੇ ਹਜੇ ਮੈਂ ਖੁਦ ਕਾਫੀ ਸਰਚ ਕਰ ਰਹੀ ਹਾਂ, ਕਿਉਂਕਿ ਮੈਂ ਕਰਵਾਉਣ ਬਾਰੇ ਸੋਚ ਰਹੀ ਸੀ, ਬਟ ਮੈਂ ਪੂਰੀ ਤਰ੍ਹਾਂ ਜਦੋਂ ਸਰਚਿੰਗ ਕਰ ਲਾਂਗੀ, ਸੰਤੁਸ਼ਟ ਹੋਵਾਂਗੀ, ਫੇਰ ਹੀ ਕਰਵਾਵਾਂਗੀ। ਸੋ ਉਸ ਤੋਂ ਪਹਿਲਾਂ ਮੈਂ ਸੋਚਿਆ ਕਿ ਚਲੋ ਹੁਣ ਕੋਈ ਨਾ ਕੋਈ ਤਾਂ ਕੰਮ ਇਹਨਾਂ ਦਾ ਕਰਨਾ, ਤੇ ਉਹਦੇ ਲਈ ਆਪਾਂ ਲਵਾਂਗੇ ਐਲੋਵੇਰਾ ਜੈਲ। ਤੁਸੀਂ ਕੋਈ ਵੀ ਮਤਲਬ ਆਪਣੀ ਜਾਂ ਕੋਈ ਵੀ ਹੋਰ ਕਰੀਮ ਲੈ ਸਕਦੇ ਹੋ ਜੋ ਵੀ ਤੁਸੀਂ ਡੇਲੀ ਬੇਸ ਤੇ ਲਗਾਉਂਦੇ ਹੋ, ਕੋਈ ਵੀ ਹੋਵੇ। ਤੇ ਮੈਂ ਲਈ ਆ ਐਲੋਵੇਰਾ ਜੈਲ ਔਰ ਲਵਾਂਗੇ ਇੱਕ ਇਹ ਵਾਲਾ ਬਲੇਡ। ਇਹ ਵਾਲਾ ਬਲੇਡ ਮਤਲਬ ਅੱਗੇ ਤਿੱਖਾ ਨਹੀਂ ਹੋਣਾ ਚਾਹੀਦਾ ਹੈਗਾ, ਸ਼ਾਇਦ ਤੁਹਾਨੂੰ ਦਿਖਦਾ ਹੋਵੇਗਾ ਕੈਮਰੇ ਦੇ ਵਿੱਚ, ਮਤਲਬ ਅੱਗੇ ਦਾਣੇ ਦਾਣੇਦਾਰ ਕੱਟ ਹੋਣੇ ਚਾਹੀਦੇ, ਕਿਉਂਕਿ ਤਿੱਖਾ ਹੋਏਗਾ ਉਹ ਤੁਹਾਡੀ ਸਕਿਨ ਦੇ ਵਿੱਚ ਲੱਗ ਸਕਦਾ ਹੈ, ਕੱਟ ਪੈ ਸਕਦਾ, ਤੇ ਇਹ ਲੱਗੇਗਾ ਨਹੀਂ। ਚਾਹੇ ਇਹਨੂੰ ਪੂਰੇ ਜ਼ੋਰ ਦੀ ਇੱਥੇ ਪ੍ਰੈਸ ਕਰ ਲਓ ਆਪਣੇ, ਤੇ ਬਿਲਕੁਲ ਵੀ ਲੱਗੂਗਾ ਨਹੀਂ। ਸੋ ਇਦਾਂ ਦਾ ਬਲੇਡ ਲੈਣਾ ਹੈ ਆਪਾਂ ਨੇ। ਸੋ ਹੁਣ ਪਹਿਲਾਂ ਆਪਾਂ ਨੇ ਅਪਲਾਈ ਕਰਨੀ ਆ ਜੀ ਐਲੋਵੇਰਾ ਜੈਲ ਫੇਸ ਦੇ ਉੱਪਰ। ਥੋੜੀ ਜਿਹੀ ਲੈ ਕੇ ਇੱਕ ਸਾਈਡ ਤੇ ਅਪਲਾਈ ਕਰ ਲੈਂਦੇ ਆਪਾਂ। Then ਇਹ ਬਲੇਡ ਲੈ ਕੇ ਉੱਪਰ ਤੋਂ ਨੀਚੇ ਵੱਲ ਨੂੰ ਰਿਮੂਵ ਕਰਦੇ ਆਉਣਾ, ਆਪਣੇ ਜੋ ਵੀ ਹੇਅਰਸ ਹੋਣਗੇ ਰਿਮੂਵ ਹੋ ਜਾਣਗੇ। ਵੈਸੇ ਹੁਣ ਮੇਰੇ ਇੰਨੇ ਹੋਣੇ ਨਹੀਂ ਹੈਗੇ, ਕਿਉਂਕਿ ਮੈਂ ਜਾਣ ਤੋਂ ਪਹਿਲਾਂ ਇੱਕ ਵਾਰ ਰਿਮੂਵ ਕਰਤੇ ਸੀ, ਤੇ ਇਹਨਾਂ ਦੀ ਨੀਡ ਮੋਸਟਲੀ ਪੰਦਰਾਂ ਕੁ ਦਿਨਾਂ ਬਾਅਦ ਪੈਂਦੀ ਹੈ। ਔਰ ਨਾਲ ਆਪਾਂ ਕੋਈ ਪੇਪਰ ਰੱਖਣਾ, ਟਿਸ਼ੂ ਪੇਪਰ, ਤੇ ਉਹਦੇ ਉੱਪਰ ਸਾਫ਼ ਕਰ ਲੈਣਾ ਇਹਨੂੰ, ਬਾਰ-ਬਾਰ ਸਾਫ਼ ਕਰਕੇ ਹੀ ਯੂਜ਼ ਕਰਨਾ। ਕਾਫੀ ਸਾਰੇ ਹੈਗੇ ਸੀ ਅਜੇ ਵੀ। ਸੇਮ ਹੀ ਆਪਾਂ second side aloe vera gel ਅੱਛੀ ਤਰ੍ਹਾਂ ਲਗਾਉਣੀ ਹੈ, ਕੰਜੂਸੀ ਨਹੀਂ ਕਰਨੀ ਇਹਦੇ ਵਿੱਚ। ਥੋੜੀ ਜਿਹੀ ਤਾਂ ਲੱਗਣੀ ਹੁੰਦੀ ਹੈ ਫੇਸ ਦੇ ਉੱਪਰ, ਬਾਕੀ ਦੀ ਬਾਕੀ ਦੀ ਆਪਣੀ ਨੈਕ ਤੇ ਅਪਲਾਈ ਕਰ ਲਓ, ਇਹਦਾ ਕੋਈ ਨੁਕਸਾਨ ਨਹੀਂ। ਸੋ ਚੰਗੀ ਤਰ੍ਹਾਂ ਫੜਨਾ ਬਲੇਡ, ਪੰਤਾਲੀ ਡਿਗਰੀ ਕੋਣ ਦੇ ਹਿਸਾਬ ਨਾਲ ਫੜਨਾ ਹੈ ਤੇ ਆਪਣੇ ਫੇਸ ਤੋਂ ਫੇਸ਼ੀਅਲ ਹੇਅਰ ਨੇ ਜਿਹੜੇ ਚੰਗੀ ਤਰ੍ਹਾਂ ਰਿਮੂਵ ਕਰ ਦੇਣੇ।
ਪਹਿਲਾਂ ਪਹਿਲਾਂ ਡਰ ਲੱਗਦਾ ਹੁੰਦਾ, ਮੈਨੂੰ ਵੀ ਲੱਗਿਆ ਸੀ ਜਦੋਂ ਮੈਂ ਫਸਟ ਟਾਈਮ ਯੂਜ਼ ਕਰਨਾ ਸੀ, ਬਟ ਹੁਣ ਨਹੀਂ ਲੱਗਦਾ। ਹੁਣ ਮੈਂ ਇਸ ਦੀ ਆਦੀ ਹੋ ਚੁੱਕੀ ਹਾਂ। ਯੂਜ਼ ਤਾਂ ਹਜੇ ਮੈਂ ਸੈਕਿੰਡ ਟਾਈਮ ਹੀ ਕੀਤਾ, ਬਟ ਮੈਨੂੰ ਹੁਣ ਇਹਦਾ ਪਤਾ ਲੱਗ ਗਿਆ ਹਿਸਾਬ ਕਿਤਾਬ ਜਿਹਾ। ਫਸਟ ਟਾਈਮ ਹੀ ਥੋੜਾ ਡਰ ਲੱਗਦਾ ਕਿ ਲੱਗ ਨਾ ਜਾਵੇ ਫੇਸ ਦੇ ਉੱਪਰ, ਫੇਸ ਦਾ ਕੰਮ ਹੈ। ਸੋ ਡਨ। ਸੋ ਲਓ ਜੀ, ਹੁਣ ਆਪਾਂ ਨੇ ਸਾਰੇ ਸਟੈਪ ਮੋਸਟਲੀ ਹੋ ਚੁੱਕੇ ਨੇ ਤੇ ਲਾਸਟ ਸਟੈਪ ਜਿਹੜਾ ਆਪਣਾ ਹੈਗਾ ਇਹ ਵਾਲਾ। ਮੈਂ ਲਿਆ ਗਾਰਨੀਅਰ ਦਾ ਲਿਆ ਇਹ ਸਕਿਨ ਨੈਚੁਰਲ ਦਾ, ਤੇ ਜੋ ਆਪਣੀ ਹੁੰਦੀ ਆ ਮਾਸਕ ਸ਼ੀਟ ਹੁੰਦੀ ਆ, ਉਹ ਵਾਲੀ ਲਈ ਆ ਆਪਾਂ ਨੇ ਇਹ। ਤੇ bright complete clear up anti pimple mask ਹੈ ਇਹ। ਤੇ ਸ਼ੀਟ ਵਾਲਾ ਮਾਸਕ ਅੱਛਾ ਰਹਿੰਦਾ ਹੈ, ਬਟ ਵਧੀਆ ਕੰਪਨੀ ਦਾ ਲਵੋ ਜਦੋਂ ਵੀ ਤੁਸੀਂ ਲੈਣ ਲੱਗਦੇ ਹੋ। ਤੇ Garnier is the best according to me. <laughs> ਮੈਂ ਕਿਸੇ ਦੇ ਅਕੋਰਡਿੰਗ ਨਹੀਂ ਦੱਸ ਸਕਦੀ ਹੈਗੀ ਹੈ ਨਾ, ਕਿਸੇ ਨੂੰ ਕੋਈ ਅੱਛਾ ਲੱਗਦਾ, ਕੋਈ ਅੱਛਾ ਲੱਗਦਾ, but according to me Garnier is best. So ਇਹਨੂੰ ਯੂਜ਼ ਕਰਨਾ ਮੋਸਟਲੀ ਪਿੱਛੇ ਦਿੱਤੇ ਹੁੰਦੇ ਨੇ ਸਟੈਪ, ਤੇ ਯੂਜ਼ ਕਰਨਾ ਕੋਈ ਮੁਸ਼ਕਿਲ ਨਹੀਂ ਹੈਗਾ ਇਹਨੂੰ। ਤੇ ਪੰਦਰਾਂ ਮਿੰਟ ਦੇ ਲਈ ਇਹ ਅਸੀਂ ਆਪਣੇ ਫੇਸ ਦੇ ਉੱਪਰ ਰੱਖਣਾ ਹੁੰਦਾ ਹੈ। ਸੋ ਚਲੋ ਜੀ, ਕੱਢ ਕੇ ਆਪਾਂ ਸ਼ੀਟ ਇਹ ਅਪਲਾਈ ਕਰੀਏ। ਆਪਣਾ ਪੂਰਾ ਫੇਸ ਬਣਿਆ ਹੁੰਦਾ ਇਹਦੇ ਉੱਪਰ। ਤੇ okay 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 okay, yes yes yes.
ਲਓ ਜੀ, ਮਾਸਕ ਸ਼ੀਟ ਲੱਗੀ ਨੂੰ ਪੂਰੇ ਪੰਦਰਾਂ ਮਿੰਟ ਹੋ ਗਏ ਨੇ ਤੇ ਮੈਂ ਫੋਨ ਵੀ ਬੜੇ ਖਤਰਨਾਕ ਤਰੀਕੇ ਨਾਲ ਰੱਖਿਆ ਹੋਇਆ, ਫੋਨ ਵੀ ਨਾ ਗਿਰ ਜਾਵੇ ਤੇ ਐਵੇਂ ਪੰਗਾ ਪੈ ਜਾਣਾ ਫਿਰ ਇੰਨਾ ਮਹਿੰਗਾ। ਤੇ ਸੋ ਚਲੋ ਜੀ, ਹੁਣ ਆਪਾਂ ਇਹ ਮਾਸਕ ਸ਼ੀਟ ਆਪਣੇ ਚਿਹਰੇ ਤੋਂ ਹਟਾ ਦਿੰਨੇ ਆ। ਓ ਫਾਈਨਲੀ ਹੁਣ ਇਹ ਪੂਰੀ ਤਰ੍ਹਾਂ ਵੇਸਟ ਹੋ ਚੁੱਕੀ ਹੈ, ਦੁਬਾਰਾ ਯੂਜ਼ ਨਹੀਂ ਹੁੰਦੀ ਹੈਗੀ। ਸੋ ਜਿੰਨਾ ਵੀ ਮਾਸਕ ਸ਼ੀਟ ਦੇ ਵਿੱਚੋਂ ਜੋ ਵੀ ਲਿਕੁਇਡ ਮਾਸਕ ਆਪਣੇ ਫੇਸ ਦੇ ਉੱਪਰ ਆਇਆ ਹੋਇਆ ਹੈ, ਇੱਕ ਤਰ੍ਹਾਂ ਦਾ ਸੀਰਮ ਹੁੰਦਾ ਆ। ਤੇ ਹੁਣ ਆਪਾਂ ਹਲਕੇ ਜਿਹੇ ਹੱਥਾਂ ਨਾਲ ਇਹਦੀ ਮਸਾਜ ਦੇ ਦੇਣੀ ਆ ਫੇਸ ਨੂੰ, ਬਿਲਕੁਲ ਹਲਕੇ ਹਲਕੇ ਹੱਥਾਂ ਨਾਲ, ਰਿਲੈਕਸ। ਅਗਰ ਕਿਸੇ ਦੂਸਰੇ ਤੋਂ ਦਿਵਾਉਣੀ ਆ ਤਾਂ ਜ਼ਿਆਦਾ ਬੈਟਰ ਹੈ ਤੁਸੀਂ ਰਿਲੈਕਸ ਹੋ, ਪਰ ਆਪਣੇ ਕੰਮ ਤਾਂ ਆਪੇ ਕਰਨੇ ਪੈਂਦੇ ਆ। ਸਹੀ ਹੈ।